ਸਵਾਗਤ ਆ ਤੁਹਾਡਾ ਦੋਸਤੋ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਫਰਿੱਜ ਬਾਰੇ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਡਾ ਬਹੁਤ ਫਾਇਦਾ ਹੋ ਸਕਦਾ। ਫਰਿੱਜ ਬਾਰੇ ਤੁਹਾਨੂੰ ਅੱਜ ਅਜਿਹੀ ਜਾਣਕਾਰੀ ਦੇਵਾਂਗੇ ਜਿਸ ਨਾਲ ਤੁਹਾਡੇ ਪੈਸੇ ਦਾ ਵੀ ਫਾਇਦਾ ਹੋ ਸਕਦਾ ਗਾ। ਜਿਵੇਂ ਹੁਣ ਆਪਣੇ ਸਾਹਮਣੇ ਆ ਫਰਿੱਜ ਹੈਗੀ, ਜਮਾਂ ਨਵੀਂ ਫਰਿੱਜ, ਕੋਈ ਅੱਕ ਕੇ ਕਬਾੜ 'ਚ ਵੇਚ ਗਿਆ, ਉੱਥੋਂ ਆਪਾਂ ਲੈ ਆਏ। ਅਸਲ ਕੀ ਗੱਲ ਹੋਈ ਕਿ ਬੰਦਾ ਅੱਕ ਕੇ ਕਬਾੜ 'ਚ ਵੇਚ ਗਿਆ। ਇਹ ਹੈ ਜੀ ਇਨਵਰਟਰ ਫਰਿੱਜ। ਇਨਵਰਟਰ ਫਰਿੱਜ ਜਿਸ ਵਿੱਚ ਡੀਸੀ ਮੋਟਰ ਕੰਪਰੈਸਰ ਲੱਗਿਆ ਹੁੰਦਾ, ਪੀਸੀਬੀ ਲੱਗੀ ਹੁੰਦੀ ਆ। ਕੰਪਨੀ ਫਰਿੱਜ ਦੀ ਘੱਟੋ ਘੱਟ ਦਸ ਸਾਲ ਦੀ ਗਾਰੰਟੀ ਦਿੰਦੀ ਹੈ ਜਦੋਂ ਨਵੀਂ ਵੇਚਦੀ ਆ, ਕੱਲੀ ਮੋਟਰ ਦੀ, ਪਰ ਇਸ ਦੀ ਪੀਸੀਬੀ ਮੋਟਰ ਛੇਤੀ ਖਰਾਬ ਨਹੀਂ ਹੁੰਦੀ ਕਿਉਂਕਿ ਪੀਸੀਬੀ ਲੱਗੀ ਹੁੰਦੀ ਹੈ। ਪੀਸੀਬੀ ਖਰਾਬ ਹੋ ਜਾਂਦੀ ਹੈਗੀ, ਉਸ ਦੀ ਗਾਰੰਟੀ ਘੱਟ ਹੁੰਦੀ ਆ, ਫਿਰ ਕੰਪਨੀ ਮੋਟੇ ਪੈਸੇ ਲੈ ਕੇ ਫਰਿੱਜ ਠੀਕ ਕਰਦੀ ਆ। ਫਰਿੱਜ ਵੀ ਗਾਰੰਟੀ 'ਚ ਸੀ ਹਾਲੇ। ਇਸ ਨਾਲ ਇਹ ਕੀ ਭਾਣਾ ਵਰਤਿਆ ਕਿ ਕਿਸੇ ਨੇ ਫਰਿੱਜ ਦੇ ਕਿਸੇ ਨੇ ਫਰਿੱਜ ਦੇ ਫਰੀਜ਼ਰ ਵਿੱਚ ਜਿੱਥੇ ਬਰਫ਼ ਜੰਮਦੀ ਆ, ਉੱਥੇ ਬਰਫ਼ ਕੱਢਣ ਲੱਗੇ ਸੂਆ, ਕਰਦ ਜਾਂ ਕੋਈ ਹੋਰ ਤਿੱਖੀ ਚੀਜ਼ ਮਾਰੀ। ਇਸ ਤਰ੍ਹਾਂ ਵੀ ਫਰਿੱਜ ਦੀ ਜਿਹੜੀ ਗਾਰੰਟੀ ਆ ਖਤਮ ਹੋ ਜਾਂਦੀ ਆ, ਜੇਕਰ ਤੁਸੀਂ ਕੋਈ ਚੀਜ਼ ਫਰਿੱਜ ਵਿੱਚ ਮਾਰੀ, ਫਰਿੱਜ ਲੀਕ ਹੋ ਗਈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕੰਮ ਗੱਲ, ਜੇਕਰ ਪਹਿਲੀ ਗੱਲ ਤਾਂ ਕੋਈ ਵੀ ਤਿੱਖੀ ਚੀਜ਼ ਫਰੀਜ਼ਰ ਦੇ ਵਿੱਚ ਨਹੀਂ ਮਾਰਨੀ। ਜੇਕਰ ਗਲਤੀ ਦੇ ਨਾਲ ਵੱਜ ਵੀ ਗਈ ਤਾਂ ਫਰਿੱਜ ਨੂੰ ਤੁਰੰਤ ਬੰਦ ਕਰ ਦੇਵੋ। ਜੇਕਰ ਫਰਿੱਜ ਬੰਦ ਨਾ ਕੀਤੀ ਤਾਂ ਫਰਿੱਜ ਵਿੱਚ ਜਿੱਥੇ ਤੁਸੀਂ ਸੂਆ ਮਾਰਿਆ, ਕਰਦ ਮਾਰਿਆ ਜਾਂ ਕੋਈ ਵੀ ਤਿੱਖੀ ਚੀਜ਼ ਮਾਰੀ, ਉੱਥੋਂ ਫਰਿੱਜ ਵਿੱਚ ਜੰਮੀ ਬਰਫ਼ ਖੁਰ ਕੇ ਪਾਣੀ ਬਣ ਕੇ ਪਾਣੀ ਮੋਟਰ ਵਿੱਚ ਚਲਿਆ ਜਾਂਦਾ, ਜਿਸ ਨਾਲ ਮੋਟਰ ਸਾਂਟ ਹੋ ਜਾਂਦੀ ਹੈ, ਖਰਾਬ ਵੀ ਹੋ ਜਾਂਦੀ ਆ, ਮੱਚ ਵੀ ਜਾਂਦੀ ਆ। ਫਿਰ ਫਰਿੱਜ ਬਸ ਖੋਖਾ ਹੀ ਰਹਿ ਜਾਂਦਾ। ਜਿਹੜੀ ਕੰਮ ਦੀ ਚੀਜ਼ ਹੁੰਦੀ ਹੈਗੀ ਫਰੀਜ਼ਰ ਅਤੇ ਮੋਟਰ, ਉਹ ਖਰਾਬ ਹੋ ਜਾਂਦੀ ਆ। ਫਿਰ ਜਦੋਂ ਆਪਾਂ ਫਰੀਜ਼ਰ ਅਤੇ ਮੋਟਰ ਲਗਾਉਂਦੇ ਹਾਂ ਤਾਂ ਮੋਟਾ ਖਰਚਾ ਆਉਂਦਾ ਗਾ। ਹੁਣ ਗੱਲ ਕਰਦੇ ਹਾਂ ਇਨਵਰਟਰ ਫਰਿੱਜ ਦੀ, ਜਿਹੜੀ ਆਪਣੇ ਸਾਹਮਣੇ ਹੈਗੀ। ਹੁਣ ਇਨਵਰਟਰ ਫਰਿੱਜ ਦੇ ਵਿੱਚ ਜੇਕਰ ਤੁਸੀਂ ਸੂਆ ਮਾਰਿਆ, ਉਹਦੀ ਗਾਰੰਟੀ ਖਤਮ ਹੋ ਜਾਂਦੀ ਆ। ਜੇਕਰ ਤੁਸੀਂ ਕੰਪਨੀ ਵਾਲਿਆਂ ਤੋਂ ਠੀਕ ਕਰਾਉਂਦੇ ਹੋ ਤਾਂ ਘੱਟੋ ਘੱਟ ਦਸ ਹਜ਼ਾਰ ਰੁਪਈਆ ਲੈ ਕੇ ਜਾਂਦੇ ਆ। ਹੁਣ ਅਸਲ ਦੇ ਵਿੱਚ ਜਿਹੜੀ ਇਹਦੇ ਵਿੱਚ ਜਦੋਂ ਆਪਾਂ ਸੂਆ ਮਾਰਦੇ ਹਾਂ ਤਾਂ ਇਹਦੀ ਮੋਟਰ ਦੇ ਵਿੱਚ ਪਾਣੀ ਵਗ ਜਾਣ ਕਰਕੇ ਮੋਟਰ ਖਰਾਬ ਹੋ ਜਾਂਦੀ ਆ, ਜਿਸ ਕਰਕੇ ਕੰਪਨੀ ਵਾਲਿਆਂ ਨੂੰ ਇਹਦੀ ਮੋਟਰ ਅਤੇ ਫਰੀਜ਼ਰ ਦੋਨੇ ਚੀਜ਼ਾਂ ਨਵੀਆਂ ਪਾਉਣੀਆਂ ਪੈਂਦੀਆਂ ਹਨ। ਇਸ ਕਰਕੇ ਜਿਹੜੀ ਇਹਦੀ ਮੋਟਰ ਹੈਗੀ ਬਹੁਤ ਮਹਿੰਗੀ ਹੈਗੀ, ਬਾਹਰ ਮਿਲਦੀ ਹੈ ਨਹੀਂ ਗੀ ਅਤੇ ਕੰਪਨੀ ਵਾਲੇ ਹੀ ਇਸ ਨੂੰ ਰਿਪੇਅਰ ਕਰਦੇ ਆ। ਇਸ ਕਰਕੇ ਧਿਆਨ ਰੱਖਣਾ, ਬਰਫ਼ ਕੱਢਣ ਸਮੇਂ ਫਰਿੱਜ 'ਚ ਤਿੱਖੀ ਚੀਜ਼ ਨਹੀਂ ਮਾਰਨੀ। ਫਰਿੱਜ ਦਸ ਮਿੰਟ ਬੰਦ ਕਰੋ ਜਾਂ ਹਰ ਇੱਕ ਫਰਿੱਜ ਦੇ ਅੰਦਰ ਬਟਨ ਲੱਗਿਆ ਹੁੰਦਾ ਡੀਫੋਸ ਦਾ, ਡੀਫੋਸ ਦਾ ਬਟਨ ਦੱਬ ਦਿਓ, ਫਰਿੱਜ ਆਟੋਮੈਟਿਕ ਜਦੋਂ ਬਰਫ਼ ਖੁਰ ਜਾਂਦੀ ਹੈ ਤਾਂ ਆਪੇ ਚੱਲ ਪੈਂਦੀ ਹੈਗੀ।
ਹੁਣ ਆਪਾਂ ਗੱਲ ਕਰਦੇ ਹਾਂ ਏ ਸੀ ਮੋਟਰਾਂ ਦੀ, ਜਿਹੜੀਆਂ ਆਮ ਮੋਟਰਾਂ ਲੱਗੀਆਂ ਹੁੰਦੀਆਂ ਨੇ, ਜਿਹੜੀਆਂ ਇਨਵਰਟਰ ਫਰਿੱਜਾਂ ਨਹੀਂ ਹੈਗੀਆਂ। ਜੇਕਰ ਤੁਸੀਂ ਉਹਦੇ ਵਿੱਚ ਸੂਆ ਮਾਰਦੇ ਹੋ ਤਾਂ ਸੌ ਪਰਸੈਂਟ ਹੈਗਾ ਜਿਹੜਾ ਉਹਦੇ ਟਾਂਕਾ ਲਾ ਕੇ ਫਰੀਜ਼ਰ ਦਾ ਹੱਲ ਹੋ ਜਾਂਦਾ ਗਾ। ਜਿਹੜੀਆਂ ਮੋਟਰਾਂ ਨੇਗੀਆਂ ਡੀ ਸੀ, ਉਹਨਾਂ ਨਾਲੋਂ ਏ ਸੀ ਮੋਟਰਾਂ ਜ਼ਿਆਦਾ ਪਾਵਰਫੁੱਲ ਹੁੰਦੀਆਂ ਨੇਗੀਆਂ। ਜੇਕਰ ਖਰਾਬ ਵੀ ਹੋ ਜਾਂਦੀਆਂ ਤਾਂ ਇਹ ਰਿਪੇਅਰ ਵੀ ਹੋ ਜਾਂਦੀਆਂ ਨੇਗੀਆਂ। ਜੇਕਰ ਰਿਪੇਅਰ ਨਹੀਂ ਹੁੰਦੀਆਂ ਤਾਂ ਇਹ ਘੱਟ ਖਰਚੇ ਵਿੱਚ ਜਿਹੜੀਆਂ ਫਰਿੱਜਾਂ ਠੀਕ ਹੋ ਜਾਂਦੀਆਂ ਨੇਗੀਆਂ। ਸਭ ਤੋਂ ਪਹਿਲਾਂ ਕਦੇ ਵੀ ਆਪਣੇ ਤੋਂ ਗਲਤੀ ਨਾਲ ਸੂਆ ਵੱਜ ਗਿਆ ਤਾਂ ਆਪਾਂ ਫਰਿੱਜ ਨੂੰ ਤੁਰੰਤ ਬੰਦ ਕਰ ਦੇਣਾ। ਜੇਕਰ ਤੁਸੀਂ ਫਰਿੱਜ ਨੂੰ ਬੰਦ ਨਹੀਂ ਕਰਦੇ ਤਾਂ ਜਿਹੜਾ ਫਰੀਜ਼ਰ ਦੇ ਵਿੱਚੋਂ ਬਰਫ਼ ਖੁਰ ਕੇ ਪਾਣੀ ਆ ਜਿਹੜਾ ਮੋਟਰ ਕੰਪਰੈਸਰ ਦੇ ਵਿੱਚ ਚਲਿਆ ਜਾਂਦਾ, ਜਿਸ ਦੇ ਨਾਲ ਕੰਪਰੈਸਰ ਖਰਾਬ ਹੋ ਜਾਂਦਾ ਗਾ, ਜਿਸ ਦੇ ਨਾਲ ਤੁਹਾਡਾ ਖਰਚਾ ਗਾ ਜਿਹੜਾ ਵੱਧ ਜਾਂਦਾ ਗਾ। ਜੇਕਰ ਤੁਸੀਂ ਫਰਿੱਜ ਨੂੰ ਤੁਰੰਤ ਬੰਦ ਕਰ ਦਿੰਦੇ ਹੋ ਤਾਂ ਇਕੱਲਾ ਫਰੀਜ਼ਰ ਕੱਢ ਕੇ ਟਾਂਕਾ ਲਾ ਕੇ ਗੈਸ ਪੈ ਕੇ ਤੁਹਾਡੀ ਫਰਿੱਜ ਚੱਲ ਸਕਦੀ ਆ ਘੱਟ ਪੈਸਿਆਂ ਦੇ ਵਿੱਚ। ਤੁਹਾਨੂੰ ਸਾਡੀ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਤਰ੍ਹਾਂ ਦੀਆਂ ਜਾਣਕਾਰੀ ਦੀਆਂ ਹੋਰ ਵੀਡੀਓ ਇਸ 'ਤੇ ਆਉਂਦੀਆਂ ਰਹਿਣਗੀਆਂ। ਧੰਨਵਾਦ। ਜਾਂਦਾ। ਕੈਪਲਰ ਕਹਿੰਦੇ ਆ।
ਕਪਲਰ, ਕਪਲਰ।
ਕਪਲਰ।
ਚੱਕੀ ਫੋਨ ਹੋ ਗਿਆ ਸਾਫ਼।
ਇੱਕ
ਪਾਣੀ ਪਾਣੀ ਆ ਗਿਆ।
ਦੇਖਾਂ।
ਵਿੱਕੀ Iqbal ਦਾ ਫੋਨ ਆਇਆ, ਦੇਖੀ ਕੀ ਕਹਿੰਦਾ। ਕੀ ਚੱਕਰ ਕੀ ਪੈ ਗਿਆ ਮੈਨੂੰ ਦੱਸ। ਧੋਣ ਵਾਲੀ ਚਲਦੀ ਚਲਦੀ ਖੜ ਜਾਂਦੀ, ਉਹਦਾ ਟਾਈਮਰ ਤਾਂ ਨਹੀਂ ਖੜਦਾ।
ਇਹ ਪ੍ਰੈਸ਼ਰ ਵਾਲੀ ਪਾਈਪ ਆ ਗਈ
ਹੂੰ।
ਤੇ ਆਹ ਦੂਜੀ ਸੈਂਕਸ਼ਨ ਪਾਈਪ ਹੁੰਦੀ ਆ ਆਹ ਉਰਲੇ ਪਾਸੇ
ਇਹ ਤਾਂ ਉਹੀ ਹੁੰਦੀ ਆ।
ਚੜਵਾ।
ਇਹ ਤਾਂ ਬਾਡੀ ਨਾਲ ਵੀ ਅਟੈਚ ਹੁੰਦੀ ਹੁੰਦੀ।
ਆ ਜਿਹੜੀ ਪਾਈਪ ਸੀਗੀ, ਇਹ ਐਲੂਮੀਨੀਅਮ ਦੀ ਨਹੀਂ ਸੀਗੀ?
ਨਹੀਂ, ਲੋਹੇ ਦੀ ਹੁੰਦੀ।
ਲੋਹੇ ਦੀ ਸੀ।
ਅਲਮੋਨੀਅਮ ਪੇਂਟ ਹੋਇਆ ਹੁੰਦਾ ਤੇ ਇਹ ਵੀ ਭੈਣ ਦੇ ਮਾੜੀ ਹੁੰਦੀ ਆ। ਇੱਕ ਦੀ ਨਵੀਂ ਦੀ ਖਰਾਬ ਹੋ ਗਈ ਹੈਰ ਦੀ।
ਪਾਈਪ।
ਹੂੰ, ਪੰਜ ਮਹੀਨੇ ਹੋਏ ਲਿਆਂਦੀ। ਉਹ ਕਹਿੰਦਾ ਮੈਂ ਮੋੜਿਆ ਨਹੀਂ, ਕਹਿੰਦਾ ਪੰਜ ਹਜ਼ਾਰ 'ਚ ਰੱਖਾਂਗੇ, ਪੱਚੀ ਹਜ਼ਾਰ ਦੀ ਫਰਿੱਜ ਦੀ। ਹਾਂਜੀ।
ਚਾਬੀ ਫੜੋ ਤੁਸੀਂ ਯਾਰ।
ਕਾਹਦੀ?
ਗੱਡੀ ਦੀ ਆਈ ਟਵੰਟੀ ਹੈ।
ਆਈ ਟਵੰਟੀ ਕਿੰਨਾ ਮਾਡਲ ਆ ਜੀ?
ਕਿਹੜਾ ਮਾਡਲ ਕਿਹੜਾ? ਅਠਾਰਾਂ ਮਾਡਲ ਆ।
ਇਹ 'ਚ ਭਾਜੀ ਬਣਾ ਦਾਂਗੇ, ਕੋਈ ਗੱਲ ਨਹੀਂ। ਰਿਮੋਟ ਵਾਲੀ ਹੈ, ਬਿਨਾਂ ਰਿਮੋਟ ਤੋਂ?
ਨਹੀਂ, ਤੁਸੀਂ ਹੁਣ ਆ ਸਕਦੇ ਹੋ?
ਮੈਂ ਹੈ ਕਿੱਥੇ ਆ?
ਹੈਂ?
ਹੈ ਠੀਕ ਆ।
ਤੁਹਾਨੂੰ। ਹਾਂ।
ਉਹ ਲੀਵਰ ਹੀ ਖਰਾਬ ਹੋ ਗਏ ਹੋਣੇ ਆ।
ਹਾਂ, ਲੀਵਰ ਖਰਾਬ ਆ, ਜੇ ਬਲੇਡ ਹੈਗਾ ਤੇ ਕਟਿੰਗ ਕਰ ਦਿਓ।
ਬਲੇਟ ਤਾਂ ਦੇਖਣਾ ਪੈਣਾ ਯਾਰ, ਅਸਲ 'ਚ ਮੈਂ ਤੈਨੂੰ ਸਹੀ ਗੱਲ ਦੱਸਾਂ,
ਕਿਹੜਾ ਉਹ ਕਿਹੜਾ ਅਲਟਰਾ ਚਾਬੀ ਵਾਲੀ ਹੈ ਕਿ ਇਹ ਦੂਜੀ ਹੈ?
ਹੈ ਤਾਂ ਦੇਖਣਾ, ਮੈਂ ਤਾਂ ਫੋਨ ਆਇਆ ਉਹਦਾ ਬੰਦੇ ਦਾ।
ਅੱਛਾ ਅੱਛਾ ਅੱਛਾ, ਫਿਰ ਤਾਂ ਲੋਕ ਫੋਨ ਵੀ ਕਰ ਦਿਓ, ਇਦਾਂ ਦਾ ਪੰਗਾ ਕੀ ਕਰਨਾ ਫਿਰ।
ਤੈਨੂੰ ਨੰ- ਤੈਨੂੰ ਮੈਂ ਉਹ ਪਾਉਂਗਾ, ਦੂਜਾ ਫੋਟੋ ਪਾਉਂਗਾ ਤੈਨੂੰ।
ਕੋਈ ਨਹੀਂ, ਕੋਈ ਨਹੀਂ, ਪਾ ਦਿਓ।
ਠੀਕ ਆ।
ਠੀਕ।
ਹੋ ਗਿਆ ਚਾਰਜ? ਲੱਗ ਗਿਆ ਚਾਰਜ?
ਦੇਖਣਾ ਪੈਣਾ, ਲੱਗਿਆ ਨਹੀਂ ਜੀ।
ਦੇ ਤਾਂ ਕਿੰਨੇ ਵਜੇ ਚੱਲਦਾ ਸ਼ੋਅ ਉਹ ਦੂਜਾ? ਐਂਟੀ ਚੌਕ ਪਾਉਣ ਨੂੰ ਰਹਿਣੀ ਦਊ। ਐਂਟੀ ਚੌਕ ਤੋਂ ਬਿਨਾਂ ਹੀ ਚਲਾ ਕੇ ਦੇਖਦੇ ਹਾਂ ਕਿਵੇਂ ਚੱਲਦੀ ਹੈ। ਚੱਲਦੀ ਹੈ।
ਐਂਪੀਅਰ ਲਿਖਦੀ ਪੰਜ ਲੈਣ ਲੱਗ ਗਈ ਬਈ। ਛੇ।
ਚੱਲਦੀ।
ਚੱਲਦੀ ਆ।
ਇਹ ਤਾਂ ਖਤਮ ਹੀ ਹੋ ਗਈ, ਲੋਡ ਨਹੀਂ ਨਾ ਹੈਗਾ ਹੁਣ ਇਹਦੇ।
ਹੂੰ।
ਹੂੰ ਹਾਂ।